ਆਪਣੇ ਦੇਸ਼ ਵਾਸਤੇ, ਆਜ਼ਾਦੀ ਦੇ ਵਾਸਤੇ ਉਹਨਾਂ ਨੇ ਸੰਘਰਸ਼ ਕੀਤਾ ਤੇ ਅੰਗਰੇਜ਼ ਤੋਂ ਫੜ ਕੇ ਆਪਣੇ ਸੈਨਿਕਾਂ ਨੂੰ ਉੱਥੇ ਗੋਲੀ ਮਾਰ ਕੇ ਮਾਰਿਆ। ਉਹ ਬਹੁਤ ਛੋਟੀ ਉਮਰ ਵਿੱਚ ਹੀ, ਜਾਣੀ ਕਿ ਜਿਹੜਾ ਬੱਚਾ ਨਾ, ਉਹਦਾ ਇਹ ਨਹੀਂ ਪਤਾ ਵੀ ਉਹ ਕਿਹੋ ਜਿਹਾ ਬਣਨਾ, ਉਹਨੇ ਵਕੀਲ ਬਣਨਾ ਹੈ, ਜੱਜ ਬਣਨਾ ਹੈ, ਡਾਕਟਰ ਬਣਨਾ ਹੈ, ਗੁਰੂ ਗਿਆਨੀ ਬਣਨਾ ਹੈ। ਇਹ ਕੋਈ ਪਤਾ ਨਹੀਂ ਵੀ ਛੋਟੇ ਛੋਟੇ ਬੱਚਿਆਂ ਨੇ ਕੀ ਬਣਨਾ। ਉਹਨਾਂ ਦੇ ਮਾਂ-ਬਾਪ ਦੀ ਸਿੱਖਿਆ, ਉਸ ਤੋਂ ਇਲਾਵਾ ਉਹਨਾਂ ਦੇ ਟੀਚਰ ਦੀ ਸਿੱਖਿਆ, ਉਸ ਤੋਂ ਇਲਾਵਾ ਆਪਣੇ ਸਮਾਜ ਦੇ ਵਿੱਚ ਆਪਣੇ ਬੱਚਿਆਂ ਦੀ ਸੁਸਾਇਟੀ ਵਿੱਚ ਬੈਠ ਕੇ ਉਹ ਤੋਂ ਕੁਛ ਨਾ ਕੁਛ ਗ੍ਰਹਿਣ ਕਰਕੇ ਇਹ ਚੀਜ਼ਾਂ ਲੈ ਕੇ ਬੰਦਾ ਗਾਂਹ ਦੀ ਗਾਂਹ, ਪੌੜੀ ਦਰ ਪੌੜੀ ਗਾਂਹ ਚਲੀ ਜਾਂਦਾ। ਜਿਵੇਂ ਆਪਾਂ ਅੱਜ ਕੱਲ੍ਹ ਅਖਬਾਰ ਵਿੱਚ ਦੇਖਦੇ ਹਾਂ ਜਾਂ ਪੜ੍ਹਦੇ ਹਾਂ, ਸੁਣਦੇ ਹਾਂ ਵੀ ਕਿਸੇ ਰਕਸ਼ੇ ਵਾਲੇ ਦਾ ਬੱਚਾ ਜੱਜ ਬਣ ਗਿਆ, ਕਿਸੇ ਦਾ ਬੇਟਾ ਡਾਕਟਰ ਬਣ ਗਿਆ, ਜਾਣੀ ਕਿ ਇਸ ਤੋਂ ਪੌੜੀ ਦਰ ਪੌੜੀ ਬਣ ਜਾਂਦੇ ਨੇ। ਜਿਵੇਂ ਆਪਣੇ ਭਾਈ ਸਾਹਿਬ ਸਤਨਾਮ ਸਿੰਘ ਜੀ ਖੜ੍ਹੇ ਨੇ, ਇਹਨਾਂ ਨੇ ਬਹੁਤ ਨਿਸ਼ਕਾਮ ਸੇਵਾ ਕਰੀ ਹੈ। ਇਹ ਬੱਚਿਆਂ ਨੂੰ ਫ੍ਰੀ ਆਪਣੇ ਗੁਰਮਤਿ ਦੀ ਸਿੱਖਿਆ ਵੀ ਦਿੰਦੇ ਨੇ, ਦਵਾਈਆਂ ਵੀ ਦਿੰਦੇ ਨੇ, ਹੋਰ ਵੀ ਬਹੁਤ ਇਹ ਆਪਣੇ ਸਮਾਜ ਸੇਵਾ ਦੇ ਕੰਮ ਕਰਦੇ ਨੇ। ਇਹਨਾਂ ਦਾ ਬੱਚਾ MBBS ਕਰਕੇ, ਇਹਨਾਂ ਦਾ ਬੱਚਾ MBBS ਕਰਕੇ ਆਪਣੇ ਚਮਕੌਰ ਸਾਹਿਬ ਹਸਪਤਾਲ ਵਿੱਚ ਡਾਕਟਰ ਹੈ, ਮੈਡੀਕਲ MBBS ਕਰਕੇ ਚਮਕੌਰ ਸਾਹਿਬ ਵਿੱਚ ਹੀ। ਦੇਖੋ, ਇਹਨਾਂ ਦੀ ਸੇਵਾ ਦੀ ਭਾਵਨਾ ਦੇ ਕਰਕੇ ਇਹਨਾਂ ਦੇ ਬੱਚੇ ਨੇ ਇੰਨੀ ਤਰੱਕੀ ਕੀਤੀ। ਇਸ ਤੋਂ ਇਲਾਵਾ ਇੱਕ ਬੇਨਤੀ ਕੀਤੀ ਜਾਂਦੀ ਹੈ, ਭਾਈ ਜਾਣਾ ਨਹੀਂ ਕਿਸੇ ਨੇ, ਉੱਥੇ ਆਪਾਂ ਬੱਚਿਆਂ ਨੂੰ ਪੇਟੀ ਦਿਵਸ ਮਨਾਉਣਾ ਤੇ ਆਪਣੀ ਫੋਟੋਗ੍ਰਾਫੀ ਨਾਲ ਲਿਆਇਓ, ਛੋਟੀਆਂ ਬੱਚਿਆਂ ਨੂੰ ਆਪਾਂ
ਸੈਨੇਟਰੀ, ਸੈਨੇਟਰੀ।
ਸੈਨੇਟਰੀ ਵੰਡਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।